ਬਿਕਰਮ ਸਿੰਘ ਮਜੀਠੀਆ ਦੇ ਏਕੇ ਵਾਲੇ ਬਿਆਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂਆਂ ਦੇ ਵੱਲੋਂ ਸਹਿਮਤੀ ਜਤਾਈ ਜਾ ਰਹੀ ਆ, ਪਰ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਵੱਡੀ ਸ਼ਰਤ ਰੱਖ ਦਿੱਤੀ ਗਈ ਆ। ਉਹ ਸ਼ਰਤ ਕੀ ਆ? ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਉਸ ਸ਼ਰਤ ਨੂੰ ਕਬੂਲ ਕਰਨਗੇ? ਕੀ ਹੁਣ ਗੱਠਜੋੜ ਹੋਣ ਜਾ ਰਿਹਾ ਹੈ? ਸਾਰੇ ਹੀ ਅਕਾਲੀ ਦਲ ਇੱਕੋ ਪਲੇਟਫਾਰਮ ਤੇ ਇਕੱਠੇ ਹੋਣ ਜਾ ਰਹੇ ਨੇ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਬਟਾਲਾ ਪਹੁੰਚੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਨਵਾਂ ਜੱਬ ਛੇੜ ਲਿਆ ਗਿਆ ਹੈ। ਕਿਉਂ ਰਾਜਾ ਵੜਿੰਗ ਦੇ ਨਾਲ ਕਾਂਗਰਸੀ ਵਰਕਰ ਨਾਰਾਜ਼ ਹੋ ਚੁੱਕੇ ਨੇ? ਰਾਜਾ ਵੜਿੰਗ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕੀ ਨੁਕਸਾਨ ਹੋਵੇਗਾ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਆਖਰਕਾਰ ਇਹ ਗੱਲ ਕਿਉਂ ਕਹਿਣੀ ਪੈ ਗਈ ਕਿ ਸਿੱਧਾ ਮੇਰੇ ਤੇ ਐਫ ਆਈ ਆਰ ਕਰੋ ਤੇ ਕਾਰਵਾਈ ਕਰੋ? ਕੀ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਗ੍ਰਿਫਤਾਰੀ ਦਾ ਡਰ ਸਤਾ ਰਿਹਾ ਹੈ, ਜਾਂ ਇਸ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਵਰਕਰਾਂ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਰਕਾਰ ਦੀ ਕਾਰਵਾਈਆਂ ਦਾ ਆਪਾਂ ਡਟ ਕੇ ਸਾਹਮਣਾ ਕਰਾਂਗੇ? ਬੀਤੇ ਕੱਲ ਡੀਜੀਪੀ ਪਹੁੰਚੇ ਦਫ਼ਤਰ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਸਦੇ ਕੀ ਮਾਇਨੇ ਨੇ, ਤੇ ਨਾਲ ਹੀ ਨਾਲ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚੋਂ ਕੀ ਸੁਨੇਹਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦੇ ਕੇ ਭੇਜਿਆ ਗਿਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਤੋਂ ਬਾਅਦ ਲਗਾਤਾਰ ਇਹ ਚਰਚਾਵਾਂ ਤੇਜ਼ ਹੋਈਆਂ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਹੀ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਸਾਰੇ ਹੀ ਅਕਾਲੀ ਦਲ ਨੂੰ ਇਕੱਠੇ ਕਰ ਲੈਣਗੇ। ਉਸ ਤੋਂ ਬਾਅਦ ਚਰਚਾਵਾਂ ਨੇ ਕਿ ਸਾਰੇ ਅਕਾਲੀ ਦਲ ਦੇ ਵਰਕਰ ਸੀ ਜਾਂ ਜੋ ਲੀਡਰ ਸੀ ਜੋ ਨਾਰਾਜ਼ ਹੋ ਕੇ ਵੱਖਰੇ ਧੜੇ ਦੇ ਵਿੱਚ ਗਏ ਸੀ, ਉਹ ਵਾਪਸੀ ਕਰਨਗੇ। ਸਹਿਮਤੀ ਸਾਰਿਆਂ ਦੇ ਵੱਲੋਂ ਜਤਾਈ ਜਾ ਰਹੀ ਹੈ, ਪਰ ਗਿਆਨੀ ਹਰਪ੍ਰੀਤ ਸਿੰਘ ਦੇ ਸੁਰ ਸਭ ਨਾਲੋਂ ਵੱਖਰੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਵੱਡੀ ਸ਼ਰਤ ਰੱਖ ਦਿੱਤੀ ਗਈ ਜੀ। ਉਹ ਸ਼ਰਤ ਕੀ ਹੈ? ਕਿ ਉਸ ਸ਼ਰਤ ਨੂੰ Sukhbir Badal ਕਬੂਲਣਗੇ?
ਆ ਦੇਖੋ, ਜਿਸ ਦਿਨ ਬਿਕਰਮ ਸਿੰਘ ਮਜੀਠੀਆ ਬਾਹਰ ਆਉਂਦੇ ਆ ਤੇ ਆਉਂਦਿਆਂ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਮੈਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰਾਂਗਾ ਤੇ ਮੈਂ ਨੰਗੇ ਪੈਰੀ ਉਹਨਾਂ ਦੇ ਘਰ ਜਾਵਾਂਗਾ। ਬਕਾਇਦਾ ਤੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਹੋਰ ਵਿਅਕਤੀਆਂ ਦਾ ਨਾਮ ਜਿਹੜਾ ਉਹਨਾਂ ਵੱਲੋਂ ਲਿਆ ਗਿਆ। ਤੇ ਦੂਜੇ ਪਾਸੇ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੋਣੀ ਸਾਹਮਣੇ ਆਉਂਦੇ ਆ, ਉਹਨਾਂ ਨੇ ਉਹੀ ਗੱਲ ਕਹੀ ਕਿ ਹਾਂ ਭਈ ਪਹਿਲਾਂ ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ, ਪਹਿਲਾਂ ਉਹ ਅਸਤੀਫਾ ਦੇਵੇ, ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਤੇ ਫਿਰ ਜਿਹੜੀ ਆ ਇਸ ਮਾਮਲੇ ਸੋਚਿਆ ਜਾ ਸਕਦਾ। ਉਹਨਾਂ ਨੇ ਸਵਾਗਤ ਤੇ ਕੀਤਾ, ਪਰ ਜਿਹੜੀ ਇਹ ਸ਼ਰਤ ਜਿਹੜੀ ਉਹਨਾਂ ਨੇ ਰੱਖੀ। ਹੁਣ ਰਖੜਾ ਸਾਹਿਬ, ਬਿਕਰਮ ਸਿੰਘ ਮਜੀਠੀਆ ਨੇ ਇਹ ਬਿਆਨ ਤਾਂ ਦੇ ਦਿੱਤਾ, ਪਰ ਇਹ ਅਸਲੀਅਤ ਦੇ ਵਿੱਚ ਐਡਾ ਸੌਖਾ ਲੱਗਦਾ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਦਾ ਪਤਾ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਹੈ, ਕਿਉਂਕਿ ਦੋ ਦਸੰਬਰ ਦਾ ਜਿਹੜਾ ਦਿਨ ਸੀ ਉਹ ਉਸ ਦਿਨ ਇਤਿਹਾਸ ਰਚਿਆ ਗਿਆ, ਕਿਉਂਕਿ ਉਸ ਦਿਨ ਫਖਰੇ ਕੌਮ ਅਵਾਰਡ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਉਹ ਵਾਪਸ ਲਿਆ ਗਿਆ, ਤਨਖਾਹੀਆ ਕਰਾਰ ਦਿੱਤਾ ਗਿਆ। ਸਮੁੱਚੀ ਲੀਡਰਸ਼ਿਪ ਜਿਹੜੀ ਸੀ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਸੀ, ਉਸ ਜਿਹੜਾ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ।
ਤੇ ਉਹਨਾਂ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਤੇ ਉਹਨਾਂ ਦੇ ਵਿੱਚ ਸਾਰਿਆਂ ਨੂੰ ਦੋਸ਼ੀ ਜਿਹੜਾ ਠਹਿਰਾਇਆ ਗਿਆ।
ਬਿਲਕੁਲ
ਤੇ ਉਸ ਤੋਂ ਮਗਰੋਂ ਪੁਨਰ ਸੁਰਜੀਤ ਅਕਾਲੀ ਦਲ ਬਣਦਾ ਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਵੱਲੋਂ ਬਣੀ ਕਮੇਟੀ ਜਿਹੜੀ ਆ, ਪਹਿਲਾਂ ਪੰਜ ਮੈਂਬਰੀ ਫਿਰ ਸੱਤ ਕਮੇਟੀ, ਉਹ ਜੋ ਵੀ ਭਰਤੀ ਕਰਦੀ ਆ, ਤਾਂ ਉਹਦੇ ਵਿੱਚ ਅਖੀਰ ਤੇ ਤਾਂ ਗੱਲ ਇੱਥੇ ਮੁੱਕੀ ਸੀ ਨਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਿਆ ਨਹੀਂ, ਤਿਲਾਂਜਲੀ ਦਿੱਤੀ ਹੈਗੀ। ਬੇਸ਼ੱਕ ਸਜ਼ਾ ਉਹਨਾਂ ਨੇ ਭੁਗਤ ਲਈ, ਪਰ ਬਾਹਰ ਆਣ ਕੇ ਜਿਸ ਤਰੀਕੇ ਨਾਲ ਉਹ ਉਹ ਮੁੱਕਰ ਗਏ, ਉਹ ਅੱਜ ਤੱਕ ਇਤਿਹਾਸ ਦਾ ਇੱਕ ਹਿੱਸਾ ਹੈਗਾ। ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਪ੍ਰਧਾ ਆਪਣੀ ਪ੍ਰਧਾਨਗੀ ਨੂੰ ਬਚਾਉਣ ਵਾਸਤੇ ਬੜੇ ਜਫਰ ਜਿਹੜੇ ਝੱਲੇ ਆ, ਬਹੁਤ ਕੁਝ ਉਹਦੇ ਨਾਲ ਉਸ ਸਮੇਂ ਦੇ ਵਿੱਚ ਹੋਇਆ, ਪਰ ਉਹਨੇ ਪ੍ਰਧਾਨਗੀ ਜਿਹੜੀ ਆ ਉਹ ਛੱਡੀ ਨਹੀਂ। ਤੇ ਹੁਣ ਤਾਂ ਸਥਿਤੀਆਂ ਜਿਹੜੀਆਂ ਨੇ ਹੁਣ ਬਿਲਕੁਲ ਉਲਟ ਨੇ। ਹੁਣ ਦੋ ਦਸੰਬਰ ਵਾਲੀਆਂ ਸਥਿਤੀਆਂ ਨਹੀਂ, ਅਕਾਲੀ ਦਲ ਨੂੰ ਥੋੜ੍ਹੀ ਜਿਹੀ ਆਕਸੀਜਨ ਜਿਹੜੀ ਲੱਗੀ ਆ, ਸੁਖਬੀਰ ਸਿੰਘ ਬਾਦਲ ਇਸ ਵੇਲੇ ਹਮਲਾਵਰ ਰੁਖ ਦੇ ਵਿੱਚ ਜਿਹੜੇ ਉਹ ਨਜ਼ਰ ਆਉਂਦੇ ਆ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਇਹ ਸ਼ਰਤ ਨੂੰ ਕਿਵੇਂ ਮੰਨ ਲੈਣਗੇ, ਆਪਣੇ ਆਪ ਦੇ ਵਿੱਚ ਬੜਾ ਵੱਡਾ ਪ੍ਰਸ਼ਨ ਹੈਗਾ। ਦੂਸਰੇ ਬੰਨੇ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਦੇ ਹੁਣ ਹਲਕਾ ਇੰਚਾਰਜ ਲਾਏ ਆ ਜਾਂ ਜਥੇਦਾਰ ਜਿਹੜੇ ਨਵੇਂ ਲਾਏ ਨੇ, ਜਿਹੜੇ ਇਸ ਵੇਲੇ ਉਹਨਾਂ ਦੇ ਆਲੇ ਦੁਆਲੇ ਨੇ, ਜਿਹੜੇ ਇਹ ਬੰਦੇ ਚਲੇ ਗਏ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ, ਜਿਹੜੀ ਉਹਨਾਂ ਦੀ ਸਪੇਸ ਆ ਜਿਨ੍ਹਾਂ ਨੇ ਭਰੀ ਆ, ਜਿਹੜੇ ਔਖੀ ਵੇਲੇ ਸੁਖਬੀਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਰਹੇ ਆ, ਹੁਣ ਜੇਕਰ ਇਹ ਕੱਲ੍ਹ ਨੂੰ ਵਾਪਸ ਆ ਜਾਂਦੇ ਆ ਤਾਂ ਫਿਰ ਉਹਨਾਂ ਵਿਅਕਤੀਆਂ ਦਾ ਕੀ ਬਣੂਗਾ ਜਿਨ੍ਹਾਂ ਨੇ ਔਖੇ ਵੇਲੇ ਸੁਖਬੀਰ ਸਿੰਘ ਬਾਦਲ ਦਾ ਸਾਥ ਦਿੱਤਾ। ਤੇ ਦੂਜੇ ਪਾਸੇ ਕੀ ਇਹ ਜਿਹੜੇ ਲੀਡਰ ਨੇ, ਕੀ ਇਹ ਸ਼੍ਰੋਮਣੀ ਅਕਾਲੀ ਦਲ ਵਿੱਚ ਆਣ ਕੇ ਪੁਰਾਣਾ ਮਾਨ ਸਨਮਾਨ ਦੁਬਾਰਾ ਹਾਸਲ ਕਰ ਸਕਣਗੇ, ਜਾਂ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਮਾਨ ਸਨਮਾਨ ਉਹ ਬਹਾਲ ਜਿਹੜਾ ਉਹ ਦਊਗਾ ਜੋ ਜੋ ਛੱਡ ਕੇ ਗਏ ਸੀ? ਸੋ ਇਹ ਬੜੇ ਗੁੰਝਲਦਾਰ ਪ੍ਰਸ਼ਨ ਨੇ ਜਿਹੜੇ ਇਹਦੇ ਪਿੱਛੇ ਜਿਹੜੇ ਇਤਿਹਾਸ ਨੂੰ ਸਿਰਜਦੇ ਹੈਗੇ, ਕਿਉਂਕਿ ਇਹ ਏਡੀ ਸੌਖਾ ਲੱਗਦਾ ਨਹੀਂ ਆ, ਕਿਉਂਕਿ ਹਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਤਾਂ ਕੱਲ੍ਹ ਇਹ ਸਟੇਟਮੈਂਟ ਜਿਹੜੀ ਉਹ ਦੇ ਦਿੱਤੀ। ਤਾਂ ਫਿਰ ਜਦੋਂ ਇਹ ਸਟੇਟਮੈਂਟ ਆ ਜਾਂਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਰਵੱਈਆ ਕਿ ਸਭ ਕੁਝ ਹੋ ਜਾਏ, ਮੈਂ ਪ੍ਰਧਾਨਗੀ ਜਿਹੜੀ ਆ ਉਹ ਨਹੀਂ ਛੱਡਣੀ, ਜੋ ਮਰਜ਼ੀ ਹੋ ਜਾਏ, ਤੇ ਉਹਨਾਂ ਨੇ ਛੱਡੀ ਵੀ ਨਹੀਂ। ਤਾਂ ਫਿਰ ਅਜਿਹੀ ਸਥਿਤੀ 'ਚ ਬਿਕਰਮ ਸਿੰਘ ਮਜੀਠੀਆ ਦੇ ਇਹਨਾਂ ਯਤਨਾਂ ਨੂੰ ਬੂਰ ਕਿਸ ਤਰ੍ਹਾਂ ਪੈਂਦਾ, ਇਹ ਗੱਲ ਜਿਹੜੀ ਹੈ ਸਮਝ ਤੋਂ ਬਾਹਰ ਹੈਗੀ ਆ। ਹਾਂ, ਇਹ ਗੱਲ ਹੋ ਸਕਦੀ ਹੈ ਕਿ Bikram ਸਿੰਘ Majithia ਇੱਕ ਵੱਖਰਾ ਧੜਾ ਜਿਹੜਾ ਆ ਉਹ ਕ੍ਰੀਏਟ ਕਰ ਲੈਣ ਜਾਂ ਉਹ ਕਿਸੇ ਹੋਰ ਦੂਜੇ ਪਾਸੇ ਦਾ ਹਿੱਸਾ, ਪਰ ਗੱਲ ਤਾਂ ਫਿਰ ਉਹ ਏਕੇ ਦੀ ਗੱਲ ਕਰਦੇ ਆ ਕਿ ਅਸੀਂ ਏਕਾ ਕਰਨਾ, ਸਾਰੀਆਂ ਪੰਥਕ ਖਾਸ ਤੌਰ ਤੇ ਜਿਹੜੇ ਛੱਡ ਕੇ ਚਲੇ ਗਏ ਉਹਨਾਂ ਨੂੰ ਇਕੱਠਿਆਂ ਕਰਨਾ। ਸੋ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਇਹ ਸ਼ਰਤ ਆ, ਇਹ ਤਾਂ ਸਾਰਿਆਂ ਦੇ ਮਤਲਬ ਜੱਗ ਜ਼ਾਹਰ ਹੈ ਕਿ ਉਹਨਾਂ ਨੇ ਇਹੋ ਹੀ ਕਹਿਣਾ ਸੀ, ਬੇਸ਼ੱਕ ਸਵਾਗਤ ਵੀ ਜਿਹੜਾ ਉਹ ਕੀਤਾ ਜਾ ਚੁੱਕਾ ਆ। ਪਰ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਕੁਝ ਆਪਣੀ ਪ੍ਰਧਾਨਗੀ ਨੂੰ ਜਾਂ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਜੋ ਕੁਝ ਗਵਾਇਆ ਤੇ ਜੋ ਕੁਝ ਉਹਨਾਂ ਨੇ ਪ੍ਰਾਪਤ ਕੀਤਾ, ਉਹ ਮੇਰਾ ਨਹੀਂ ਖਿਆਲ ਕਿ ਏਡੀ ਛੇਤੀ ਗਿਆਨੀ ਹਰਪ੍ਰੀਤ ਸਿੰਘ ਦੀਆਂ ਇਹਨਾਂ ਸ਼ਰਤਾਂ ਦੇ ਅੱਗੇ ਉਹ ਝੁਕ ਜਾਣਗੇ ਤੇ ਇਸ ਤਰੀਕੇ ਨਾਲ ਹੋ ਜਾਏਗਾ। ਬਾਕੀ ਤਾਂ ਦੂਜੇ ਪਾਸੇ ਜਿਹੜੀ ਕਹਾਣੀਆਂ ਨੇ ਉਹ ਇਹ ਵੀ ਚੱਲਦੀਆਂ ਪਈਆਂ ਨੇ ਕਿ ਆਉਂਦਿਆਂ ਸਮੇਂ ਦੇ ਵਿੱਚ ਭਾਜਪਾ ਜਿਹੜੀ ਹੈ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੈਰ ਵਧਾ ਰਹੀ ਆ, ਉਹ ਸਾਰਿਆਂ ਦੇ ਸਾਹਮਣੇ, ਇੱਥੋਂ ਤੱਕ ਕਿ ਜਿਸ ਤਰੀਕੇ ਨਾਲ Narendra Modi ਵੱਲੋਂ ਵੱਖ-ਵੱਖ ਡੇਰੇ ਮੁਖੀਆਂ ਨਾਲ ਮੁਲਾਕਾਤ ਜਿਹੜੀ ਡੇਰਾ ਬੱਲਾਂ ਵਾਲੇ ਮੁਖੀ ਕੀਤੀ ਗਈ, ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਵੀ ਉਹਨਾਂ ਦੇ ਬੜੇ ਰਿਲੇਸ਼ਨ ਨੇ, ਤਾਂ ਆਉਂਦਿਆਂ ਦਿਨਾਂ 'ਚ ਤਾਂ ਕਹਿੰਦੇ ਕਿ ਬਹੁਤ ਕੁਝ ਇਹੋ ਜਿਹਾ ਵਾਪਰ ਸਕਦਾ ਜਿਹਦੇ ਸੰਬੰਧੀ ਪੰਜਾਬ ਦੇ ਲੋਕਾਂ ਨੇ ਕਦੇ ਸੋਚਿਆ ਵੀ ਨਹੀਂ ਹੋਊਗਾ। ਜਿਹੜੇ ਸੂਤਰ ਉਹ ਜਾਣਕਾਰੀ ਉਹ ਦਿੰਦੇ ਨੇ ਕਿ ਜਿਸ ਤਰੀਕੇ ਨਾਲ ਯੂਪੀ ਦੇ ਵਿੱਚ ਯੋਗੀ ਅਦਿੱਤਿਆਨਾਥ ਦੇ ਉੱਤੇ, ਯੋਗੀ ਉਹ ਗੋਰਖਪੁਰ ਮੱਠ ਦੇ ਪ੍ਰਧਾਨ ਨੇ, ਉੱਥੋਂ ਦੇ ਆਚਾਰੀਆ ਨੇ, ਤੇ ਉਹ ਇੱਕ ਜਸਟ ਲਾਈਕ ਇੱਕ ਡੇਰਾ ਹੈ ਗੋਰਖਨਾਥ ਜਿੱਥੋਂ ਅਦਿੱਤਿਆ ਯੋਗੀਨਾਥ ਹੁੰਦੇ ਆ, ਤੇ ਜੇ ਉਹ ਉੱਥੋਂ ਯੂਪੀ ਦੇ ਮੁੱਖ ਮੰਤਰੀ ਬਣਾਏ ਜਾ ਸਕਦੇ ਆ, ਸੰਸਦ ਮੈਂਬਰ ਉਹ ਰਹਿ ਚੁੱਕੇ ਨੇ, ਤੇ ਕਹਿੰਦੇ ਨੇ ਇਹੋ ਜਿਹਾ ਦਾਅ ਜਿਹੜਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਵੀ ਉਹ ਖੇਡ ਸਕਦੀ ਹੈ ਕਿਸੇ ਡੇਰੇ ਦੇ ਮੁਖੀ ਨੂੰ ਲੈ ਕੇ। ਉਹ ਡੇਰੇ ਦੇ ਮੁਖੀ ਦਾ ਨਾਂ ਤਾਂ ਚਲੋ ਆਪਾਂ ਅਜੇ ਡਿਸਕਲੋਜ਼ ਨਹੀਂ ਕਰਦੇ, ਪਰ ਚਰਚਾਵਾਂ ਇਹ ਨੇ ਕਿ ਉਸ ਨੂੰ ਵੀ ਭਾਰਤੀ ਜਨਤਾ ਪਾਰਟੀ ਉਹਦੇ ਸਿਰ ਤੇ ਦਾਅ ਜਿਹੜਾ ਖੇਡ ਕਰ ਸਕਦੀ ਹੈ, ਤੇ ਦੂਜੇ ਪਾਸੇ ਅਕਾਲੀ ਦਲ ਨੂੰ ਵੀ ਸ਼ਾਇਦ ਉਸ ਨਾਂ ਤੇ ਉੱਤੇ ਕੋਈ ਇਤਰਾਜ਼ ਨਹੀਂ ਹੋਊਗਾ, ਕਿਉਂਕਿ ਮੁੱਦਾ ਜਿਹੜਾ ਅਕਾਲੀ ਦਲ ਦਾ ਤਾਂ ਭਾਜਪਾ ਦਾ ਇਹ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੀ ਸੂਰਤ ਵਿੱਚ ਅਸੀਂ ਪੈਰ ਜਮਾਉਣੇ ਆ। ਅਜੇ ਸਧਾਰਨ ਨਜ਼ਰਾਂ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦਾ ਸਮਝੌਤਾ ਹੁੰਦਾ ਨਜ਼ਰ ਨਹੀਂ ਆ ਰਿਹਾ, ਪਰ ਬਾਈ ਜਿਹੜੀ ਫਰਵਰੀ ਆ ਉਦੋਂ ਪੰਜਾਬ ਦੇ ਵਿੱਚ ਜਦੋਂ ਅਮਿਤ ਸ਼ਾਹ ਦੀ ਫੇਰੀ ਆ, ਬੜੇ ਵੱਡੇ ਧਮਾਕੇ ਜਿਹੜੇ ਹੋਣ ਦੇ ਅਸਾਰ ਨੇ, ਖਾਸ ਤੌਰ ਤੇ ਰਾਜਨੀਤੀ ਦੇ ਪ੍ਰਸੰਗ ਦੇ ਵਿੱਚ। ਉਸ ਦਿਨ ਜਿਹੜੀ ਥੋੜ੍ਹੀ ਜਿਹੀ ਤਸਵੀਰ ਜਿਹੜੀ ਆ ਉਹ ਵੀ ਸਾਫ਼ ਹੋ ਸਕਦੀ। ਪਤਾ ਤਾਂ ਇਹ ਵੀ ਲੱਗਾ ਕਿ ਗੱਠਜੋੜ ਦੀ ਗੱਲ ਵੀ ਜਿਹੜੀ ਆ ਉਹ ਕਿਸੇ ਨਾ ਕਿਸੇ ਤਨ ਪੱਤਰ ਜਿਹੜੀ ਉਹ ਲੱਗੀ ਲੱਗਦੀ ਮਹਿਸੂਸ ਹੋ ਰਹੀ ਹੈ, ਪਰ ਅਸਲ ਜਿਹੜੇ ਪੱਤੇ ਨੇ ਉਹ ਬਾਈ ਫਰਵਰੀ ਨੂੰ ਜਿਹੜੇ ਖੋਲ੍ਹੇ ਜਾਣਗੇ ਜਦੋਂ ਅਮਿਤ ਸ਼ਾਹ ਹੁਣੀ ਪੰਜਾਬ ਦੇ ਦੌਰੇ ਤੇ ਆਉਂਦੇ ਨੇ। ਤਾਂ ਇਹ ਜਿਹੜੀ Bikram Singh Majithia ਦੀ ਜਿਹੜੀ ਏਕੇ ਦੀ ਗੱਲ ਆ ਉਹਨਾਂ ਨੇ ਕੀਤੀ ਤਾਂ ਉਸੇ ਸੰਦਰਭ 'ਚ, ਪਰ ਇਸ ਦੇ ਪਿੱਛੇ ਜਿਹੜੀ ਰਾਜਨੀਤੀ ਜਾਂ ਪਰਦੇ ਦੇ ਪਿੱਛੇ ਜਿਹੜੀ ਸਿਆਸਤ ਹੋ ਰਹੀ ਆ ਰੱਖੜਾ ਜੀ, ਉਹ ਅਕਾਲੀ ਦਲ ਦੇ ਸੰਦਰਭ ਨਹੀਂ ਬਲਕਿ ਕੁਝ ਹੋਰ ਸੰਦਰਭ ਨੇ ਜਿਨ੍ਹਾਂ ਦਾ ਜ਼ਿਕਰ ਅਸੀਂ ਆਉਂਦੇ ਦਿਨਾਂ ਦੇ ਆਉਂਦੇ ਕੁਝ ਪ੍ਰੋਗਰਾਮਾਂ ਦੇ ਵਿੱਚ ਇਸ਼ਾਰੇ ਮਾਤਰ ਜ਼ਰੂਰ ਕਰਾਂਗੇ।
ਬਿਲਕੁਲ ਅਣਖੀ ਸਰ, ਬੀਤੇ ਕੱਲ ਗਿਆਨੀ ਹਰਪ੍ਰੀਤ ਸਿੰਘ ਗੱਲ ਕਰਦੇ ਇਸ ਗੱਲ ਦਾ ਵੀ ਜੇਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਜੋ ਸਮਝੌਤੇ ਨੇ ਉਹ ਸਿਰਫ ਸੱਤਾ ਪ੍ਰਾਪਤੀ ਲਈ ਨਹੀਂ ਬਲਕਿ ਸਿਧਾਂਤਾਂ ਦੇ ਆਧਾਰ ਤੇ ਹੁੰਦੇ ਨੇ। ਪਰ ਸਵਾਲ ਤਾਂ ਇਹ ਵੀ ਹੈ ਕਿ ਕਿਹੜੇ ਸਿਧਾਂਤ, ਕਿ ਜਦੋਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਹੁਕਮਨਾਮਾ ਜਾਰੀ ਹੁੰਦਾਗਾ, ਉਸ ਤੋਂ ਬਾਅਦ ਹੁਕਮਨਾਮੇ ਦੇ ਵਿੱਚ ਤਾਂ ਇਸ ਗੱਲ ਦਾ ਦੇ ਉੱਪਰ ਜ਼ੋਰ ਦਿੱਤਾ ਜਾਂਦਾ ਕਿ ਸਾਰੇ ਇੱਕੋ ਹੀ ਪਲੇਟਫਾਰਮ ਤੇ ਇਕੱਠੇ ਹੋ ਜਾਣ ਤੇ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ। ਬਾਅਦ ਦੇ ਵਿੱਚ ਵੱਖੋ ਵੱਖਰੇ ਧੜੇ ਬਣ ਜਾਂਦੇ ਆ, ਕਿਸ ਦੇ ਵੱਲੋਂ ਨਹੀਂ ਫਿਰ ਉਹ ਹੁਕਮਨਾਮੇ ਨੂੰ ਨਹੀਂ ਮੰਨਿਆ ਗਿਆ। ਇੱਕ ਧਿਰ ਨੂੰ ਇਹ ਗੱਲ ਕਹਿ ਦੇਣੀ ਕਿ ਉਹ ਭਗੌੜਾ ਹੋਇਆ ਜਾਂ ਦੂਸਰੀ ਧਿਰ ਨੂੰ ਇਹ ਗੱਲ ਕਹਿ ਦੇਣੀ ਕਿ ਉਹ ਬਾਗੀ ਹੋਏ ਨੇ, ਇਸ ਤਰ੍ਹਾਂ ਦੇ ਨਾਲ ਤਾਂ ਕੌਮ ਦੇ ਵਿੱਚ ਤੁਸੀਂ ਆਪਣੇ ਪੈਰ ਨਹੀਂ ਪਸਾਰ ਪਾਓਗੇ, ਲੋਕਾਂ ਦੇ ਵਿੱਚ ਤੁਸੀਂ ਨਹੀਂ ਜਾ ਪਾਓਗੇ। ਸਿਧਾਂਤ ਕਿਹੜੇ ਨੇ, ਕਿਵੇਂ ਉਹਨਾਂ ਸਿਧਾਂਤਾਂ ਨੂੰ ਲਾਗੂ ਕੀਤਾ ਜਾਵੇਗਾ, ਕੀ ਕਦੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਗਿਆ ਜੀ?
ਦੇਖੋ, ਰਾਜਨੀਤੀ ਦੇ ਵਿੱਚ ਜਿਹੜੀ ਸਿਧਾਂਤ ਜਾਂ ਵਿਚਾਰਧਾਰਾ ਜਿਹੜੇ ਇਹੋ ਜਿਹੇ ਕਨਸੈਪਟ ਨੇ, ਇਹ ਬੀਤੇ ਦੀਆਂ ਗੱਲਾਂ ਨੇ।
ਜੀ
ਇਸ ਵਕਤ ਇਹਨਾਂ ਦੋ ਚੀਜ਼ਾਂ ਦਾ ਕੋਈ ਵੀ ਅਰਥ ਜਿਹੜਾ ਨਹੀਂ ਰਹਿ ਗਿਆ। ਵਿਚਾਰਧਾਰਾ, ਆਈਡੀਆਲੋਜੀ, ਸਿਧਾਂਤ, ਇਹ ਸੇ ਕੇਵਲ ਤੇ ਕੇਵਲ ਕਿਤਾਬੀ ਗੱਲਾਂ ਨੇ। ਚਾਹੇ ਇਸ ਮੁੱਦੇ ਦੇ ਵਿੱਚ Aam Aadmi Party ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਵੇ, ਮੁੱਦਾ ਤਾਂ ਕੇਵਲ ਤੇ ਕੇਵਲ ਆਪਣੀ ਸੱਤਾ ਦੀ ਪ੍ਰਾਪਤੀ ਤੱਕ ਤੇ ਸੀਮਿਤ ਹੈਗਾ। ਜੇਕਰ ਦੋ ਦਸੰਬਰ ਨੂੰ ਹੁਕਮਨਾਮਾ ਇਹ ਜਾਰੀ ਕੀਤਾ ਗਿਆ ਕਿ ਇਹ ਜਿਹੜੀ ਮੌਜੂਦਾ ਲੀਡਰਸ਼ਿਪ ਆ ਜਿਹੜਾ ਵਿਸ਼ਵਾਸ ਗਵਾ ਚੁੱਕੀ ਹੈ, ਤਾਂ ਫਿਰ ਮੰਨ ਲੈਣਾ ਚਾਹੀਦਾ ਸੀ ਦੂਜੇ ਪਾਸੇ ਦੂਜੀ ਧਿਰ ਨੂੰ, ਪਰ ਉਹਨਾਂ ਨੇ ਮੰਨਿਆ ਨਹੀਂ, ਉਹਨਾਂ ਨੇ ਉਸੇ ਤਰੀਕੇ ਦੇ ਨਾਲ ਹੀ ਕਾਇਮ ਰਹੇ। ਤੇ ਦੂਜੇ ਪਾਸੇ ਇਹ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਬਣੇ, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ, ਇਹਨਾਂ ਦੇ ਉੱਤੇ ਵੀ ਇਹ ਹੁਣ ਇਲਜ਼ਾਮ ਲੱਗਣੇ ਲੱਗ ਪਏ ਨੇ ਕਿ ਇਹ ਸਿਧਾਂਤਾਂ ਦੀ ਗੱਲ ਨਹੀਂ ਕਰਦੇ। ਜਿਸ ਤਰੀਕੇ ਨਾਲ ਚਰਨਜੀਤ ਬਰਾੜ ਨੇ ਇਹ ਗੱਲ ਕਹੀ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਕੋਈ ਸਿਧਾਂਤ ਨਹੀਂ, ਤੇ ਜਿਸ ਕਰਕੇ ਮੈਂ ਪਾਰਟੀ ਛੱਡ ਕੇ ਉੱਧਰ ਜਾ ਰਿਹਾ ਭਾਰਤੀ ਜਨਤਾ ਪਾਰਟੀ। ਤੇ ਇਵੇਂ ਕਿ ਸਿਧਾਂਤ ਜਾਂ ਵਿਚਾਰਧਾਰਾ ਭਾਰਤੀ ਜਨਤਾ ਪਾਰਟੀ ਦੀ ਵੀ ਕੋਈ ਨਹੀਂ ਹੈ। ਮੈਂ ਤਾਂ ਪਹਿਲਾਂ ਹੀ ਗੱਲ ਕੀਤੀ ਕਿ ਉਹ ਤਾਂ ਕੁਝ ਵੀ ਨਹੀਂ ਹੈ, ਕੇਵਲ ਤੇ ਕੇਵਲ ਅਜੋਕੇ ਸਮੇਂ 'ਚ ਰਾਜਨੀਤੀ ਕੇਵਲ ਸੱਤਾ ਪ੍ਰਾਪਤੀ ਤੱਕ ਸੀਮਤ ਆ, ਤੇ ਉਹਦੇ ਵਾਸਤੇ ਚਾਹੇ ਤੁਹਾਨੂੰ ਲੋਕਾਂ ਦੀਆਂ ਲਾਸ਼ਾਂ ਟੱਪ ਕੁਰਸੀ ਤੱਕ ਪਹੁੰਚਣਾ ਪਵੇ, ਚਾਹੇ ਜੋ ਮਰਜ਼ੀ ਕਰਨਾ ਪਵੇ, ਨਿਸ਼ਾਨਾ ਕੇਵਲ ਇਹ ਹੁੰਦਾ। ਸਿਧਾਂਤ, ਵਿਚਾਰਧਾਰਾ, ਆਦਰਸ਼, ਆਸ਼ੇ ਇਹ ਕੇਵਲ ਕਿਤਾਬੀ ਗੱਲਾਂ ਨੇ ਰੱਖੜਾ ਜੀ ਅੱਜ ਦੀ ਰਾਜਨੀਤੀ ਦੇ ਸੰਦਰਭ 'ਚ। ਇਹਨਾਂ ਦਾ ਸਦੀਵੀ ਅਰਥ ਤਾਂ ਮੈਨੂੰ ਕੋਈ ਉਹ ਸਾਹਮਣੇ ਆਇਆ ਨਹੀਂ। ਉਹ ਜਿਹੜੇ ਪੁਰਾਣੇ ਨੇਤਾ ਸਨ, ਜਿਨ੍ਹਾਂ ਦੇ ਵਿੱਚ ਪੁਰਾਣੇ ਅਕਾਲੀ ਵਰਕਰ ਜਾਂ ਉਹ ਨੇਤਾ ਜਿਹੜੇ ਵਾਕਿਆ ਹੀ ਕੌਮ ਵਾਸਤੇ ਜਾਂ ਪੰਥ ਵਾਸਤੇ ਸੀ, ਉਹ ਹੁਣ ਬੀਤੇ ਦੇ ਅਧਿਆਇ ਦੀ ਗੱਲ ਹੈ, ਇਤਿਹਾਸ ਦੇ ਉਹ ਵਰਕੇ ਬਣ ਚੁੱਕੇ ਆ। ਵਰਤਮਾਨ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਆਹ ਜਿਹੜਾ ਪ੍ਰਸ਼ਨ ਜਿਹੜਾ ਤੁਸੀਂ ਕੀਤਾ, ਇਹਨਾਂ ਦੇ ਉੱਤੇ ਕੋਈ ਸਾਰਥਕ ਆਪਣਾ ਪ੍ਰਭਾਵ ਪਾਉਂਦਾ ਹੋਵੇ।
ਬਿਲਕੁਲ ਅਣਖ ਸਰ, ਉੱਧਰ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਗਾਤਾਰ ਵਿਵਾਦਾਂ ਦੇ ਵਿੱਚ ਘਿਰਦੇ ਜਾ ਰਹੇ ਆ। ਪਹਿਲਾਂ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ, ਉਸ ਨੂੰ ਲੈ ਕੇ ਲਗਾਤਾਰ ਉਹਨਾਂ ਦਾ ਵਿਰੋਧ ਹੋਇਆ। ਬਾਅਦ ਦੇ ਵਿੱਚ ਮਨਰੇਗਾ ਰੈਲੀ ਦੇ ਦਰਮਿਆਨ ਜਿਸ ਤਰ੍ਹਾਂ ਦੇ ਉਹਨਾਂ ਦੀਆਂ ਸਪੀਚਾਂ ਸਾਹਮਣੇ ਆਈਆਂ, ਉਸ ਨੂੰ ਲੈ ਕੇ ਵੀ ਕਾਫੀ ਸਵਾਲ ਖੜੇ ਹੋਏ ਤੇ ਇੱਕ ਨਵਾਂ ਵਿਵਾਦ ਕਹਿੰਦੇ ਬਟਾਲਾ ਦੇ ਵਿੱਚ ਵੀ ਛੇੜ ਲਿਆ ਜੀ, ਕਾਂਗਰਸੀ ਵਰਕਰ ਉਹਨਾਂ ਦੇ ਨਾਲ ਨਾਰਾਜ਼ ਹੋ ਚੁੱਕੇ ਆ। ਇਹ ਪੂਰਾ ਮਾਮਲਾ ਕੀ ਹੈ ਜੀ?
ਦੇਖੋ, ਰਾਜਾ ਵੜਿੰਗ ਦੀ ਪਤਾ ਨਹੀਂ ਕੀ ਕਮਜ਼ੋਰੀ ਆ ਜਾਂ ਉਹ ਬਦ ਆਪਣੀ ਆਦਤ ਤੋਂ ਮਜਬੂਰ ਨੇ, ਜਦੋਂ ਉਹ ਬੋਲਦੇ ਨੇ ਜ਼ੁਬਾਨ ਉਹਨਾਂ ਦੀ ਹਮੇਸ਼ਾ ਫਿਸਲ ਜਾਂਦੀ ਹੈ। ਦੂਜੇ ਪਾਸੇ ਉਹਨਾਂ ਦਾ ਰਵੱਈਆ ਜਿਹੜਾ ਬੜਾ ਉਹ ਹੈਂਕੜਬਾਜ਼ ਵਾਲਾ। ਕੱਲ੍ਹ ਅੰਮ੍ਰਿਤਸਰ ਵਿਖੇ ਉਹਨਾਂ ਨੇ ਕਿਸੇ ਪ੍ਰੋਗਰਾਮ 'ਤੇ ਜਾਣਾ ਸੀ, ਸਮੁੱਚੀ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਆ ਉਹ ਅੰਮ੍ਰਿਤਸਰ ਵਿਖੇ ਮਤਲਬ ਪਹੁੰਚੀ ਸੀ ਤੇ ਪਤਾ ਲੱਗਾ ਮਤਲਬ ਜੋ ਉੱਥੋਂ ਦੀ ਸਥਿਤੀ ਸੀ, ਤੇ ਅੰਮ੍ਰਿਤਸਰ ਤੋਂ ਬਾਅਦ ਉਹਨਾਂ ਨੇ ਬਟਾਲੇ ਜਿਹੜੀ ਫੇਰਾ ਪਾਉਣੀ ਸੀ। ਤੇ ਜਦੋਂ ਪਾਰਟੀ ਪ੍ਰਧਾਨ ਦੀ ਫੇਰੀ ਹੋਵੇ ਤਾਂ ਕੁਦਰਤੀ ਤੌਰ ਤੇ ਨਿੱਕੇ ਤੋਂ ਲੈ ਕੇ ਵੱਡਾ ਵਰਕਰ ਜ਼ਰੂਰ ਉਤਸ਼ਾਹ 'ਚ ਹੁੰਦਾ ਕਿ ਅਸੀਂ ਆਪਣੇ ਪ੍ਰਧਾਨ ਨੂੰ ਜਿਹੜਾ ਸਵਾਗਤ ਕਰਨਾ, ਪ੍ਰਧਾਨ ਨੂੰ ਫੁੱਲ ਪਾਉਣੇ ਆ, ਹਾਰ ਪਾਉਣੇ ਆ, ਫੁੱਲਾਂ ਦਾ ਸਵਾਗਤ ਕਰਨਾ।
ਬਿਲਕੁਲ
ਤਾਂ ਉਹਨਾਂ ਦੀ ਜਿਹੜੀ ਗਰਮਜੋਸ਼ੀ ਸੀ ਖਾਸ ਤੌਰ ਤੇ ਕਾਂਗਰਸੀ ਵਰਕਰਾਂ ਦੀ ਤੇ ਸਮਰਥਕਾਂ ਦੀ, ਉਹ ਵੇਖਣ ਵਾਲੀ ਸੀ। ਤੇ ਪਰ ਪ੍ਰਧਾਨ ਸਾਹਿਬ ਆਏ ਤੇ ਪ੍ਰਧਾਨ ਸਾਹਿਬ ਉਹਨਾਂ ਨੇ ਗੱਡੀ ਦਾ ਜਿਹੜੀ ਆਪਣੀ ਕਾਰ ਦਾ ਦਰਵਾਜ਼ਾ ਵੀ ਨਹੀਂ ਖੋਲ੍ਹਿਆ, ਜਿਹੜੀ ਫੁੱਲਾਂ ਦੀ ਵਰਖਾ ਉਹ ਕੇਵਲ ਤੇ ਕੇਵਲ ਉੱਤੇ ਉੱਤੇ ਹੀ ਸ਼ੀਸ਼ੇ ਵੀ ਬੰਦ, ਉਹ ਉੱਤੋਂ ਉੱਤੋਂ ਹੋਈ ਤੇ ਉਤਰ ਕੇ ਗਵਾਰਾ ਨਹੀਂ ਉਹਨਾਂ ਨੇ ਸਮਝਿਆ ਕਿਸੇ ਵੀ ਕਾਂਗਰਸੀ ਵਰਕਰ ਨੂੰ ਜਾਂ ਕਾਂਗਰਸ ਦੇ ਨੇਤਾ ਨੂੰ ਉੱਥੇ ਮਿਲਣ ਦੀ। ਜਿਹੜੀ ਟੌਪ ਦੀ ਲੀਡਰਸ਼ਿਪ ਸੀ, ਜਿਨ੍ਹਾਂ ਵਿੱਚ ਤ੍ਰਿਪਤ ਰਜਿੰਦਰ ਬਾਜਵਾ ਜਾਂ ਹੋਰ ਲੀਡਰ ਸੀ, ਉਹ ਤਾਂ ਮਗਰ ਗੱਡੀਆਂ ਦੇ ਸੀ, ਪਰ ਆਮ ਜਨ ਸਧਾਰਨ ਜਿਹੜਾ ਵਰਕਰ ਸੀ, ਜਿਹੜਾ ਕਾਂਗਰਸ ਨੂੰ ਮੰਨਦਾ ਕਿ ਅਸੀਂ ਕਾਂਗਰਸ ਅਸੀਂ ਪ੍ਰਧਾਨ ਦੇ ਦਰਸ਼ਨ ਕਰਨੇ ਆ, ਪਰ ਪ੍ਰਧਾਨ ਜੀ ਨੇ ਦਰਸ਼ਨ ਨਹੀਂ ਦਿੱਤੇ ਤੇ ਵਤੀਰਾ ਉਹਨਾਂ ਦਾ ਇੰਨਾ ਹੈਂਕੜ ਭਰਿਆ ਵਤੀਰਾ ਸੀ, ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਉਹਨਾਂ ਦੇ ਵਤੀਰਿਆਂ ਬਾਰੇ ਚਰਚਾ ਹੁੰਦੀ ਰਹਿੰਦੀ ਆ, ਜਿਸ ਨਾਲ ਕਾਂਗਰਸੀ ਵਰਕਰਾਂ ਤੇ ਸਮਰਥਕਾਂ 'ਚ ਬੜੀ ਨਿਰਾਸ਼ਾ ਜਿਹੜੀ ਉੱਥੇ ਉਹ ਫੈਲੀ। ਤੇ ਬਕਾਇਦਾ ਤੌਰ ਤੇ ਇਹਦੇ ਉੱਤੇ ਜਿਹੜੇ ਬਟਾਲਾ ਦੇ ਵਿਧਾਇਕ ਨੇ ਅਮਨਦੀਪ ਸਿੰਘ ਚੈਰੀਕਲ ਸੀ, ਉਹਨਾਂ ਨੇ ਵੀ ਇਹਦੇ ਮਸਲੇ ਦੇ ਉੱਤੇ ਚੁਟਕੀ ਲਈ ਤੇ ਇਸ ਗੱਲ ਨੂੰ ਜਿਹੜਾ ਜਿਹੜਾ ਉਹ ਟਾਰਗੇਟ ਕੀਤਾ। ਚਲੋ ਉਹ ਇੱਕ ਰਾਜਨੀਤਿਕ ਮੁੱਦਾ ਹੋ ਸਕਦਾ ਕਿ ਇੱਕ ਦੂਜੇ ਨੂੰ ਭੰਡਣਾ, ਪਰ ਉਹ ਗੱਲ ਇਹ ਰਾਜਾ ਵੜਿੰਗ ਉਹੀ ਆ ਕਿ ਜਦੋਂ ਅਸ਼ਵਨੀ ਸੇਖੜੀ ਕਾਂਗਰਸ ਦੇ ਵਿੱਚ ਸੀ ਤਾਂ ਉਦੋਂ ਵੀ ਇਲੈਕਸ਼ਨ ਦੇ ਸਮੇਂ ਦੇ ਵਿੱਚ ਬੜੀਆਂ ਗੱਲਾਂ ਕਰਕੇ ਗਏ ਤੇ ਉਸ ਤੋਂ ਬਾਅਦ ਅਸ਼ਵਨੀ ਸੇਖੜੀ ਦੇ ਅਜਿਹੀ ਫੱਟੀ ਜਿਹੜੀ ਪੋਚੀ ਗਈ, ਉਹ ਬਾਹਰ ਹੀ ਸਾਹਮਣੇ ਜਿਹੜੇ ਨਹੀਂ, ਅਖੀਰ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ 'ਚ ਜਾਣਾ ਪਿਆ। ਰਾਜੇ ਵੜਿੰਗ ਦਾ ਇਹ ਵਤੀਰਾ ਜਿਸ ਤਰੀਕੇ ਨਾਲ ਵਰਕਰਾਂ ਨੂੰ, ਸਮਰਥਕਾਂ ਨੂੰ ਬਿਨਾਂ ਮਿਲੇ, ਬਿਨਾਂ ਦਰਵਾਜ਼ਾ ਖੋਲ੍ਹਿਆ, ਬਿਨਾਂ ਸ਼ੀਸ਼ਾ ਖੋਲ੍ਹਿਆ ਮਿਲੇ ਨੇ, ਕਾਂਗਰਸੀ ਵਰਕਰਾਂ 'ਚ ਇਸ ਵੇਲੇ ਇੱਕ ਯੂ ਅਸੀਂ ਕਹਿ ਸਕਦੇ ਕਿ ਆਕਰੋਸ਼ ਆ, ਖਾਸ ਤੌਰ ਤੇ ਰਾਜਾ ਵੜਿੰਗ ਦੇ ਪ੍ਰਤੀ ਕਿ ਜਿਸ ਤਰੀਕੇ ਦਾ ਵਤੀਰਾ ਜਿਹੜਾ ਇਹਨਾਂ ਨੇ ਉੱਥੇ ਨਾ ਕੀਤਾ। ਉੱਥੋਂ ਦੀ ਸਥਾਨਕ ਲੀਡਰਸ਼ਿਪ ਜਿਹੜੀ ਆ ਇਸ ਵੇਲੇ ਇਹ ਸਾਰਾ ਮਸਲਾ ਜਿਹੜਾ ਕਾਂਗਰਸ ਦੀ ਹਾਈਕਮਾਨ ਦੇ ਨੋਟਿਸ ਦੇ ਵਿੱਚ ਲਿਆਉਣ ਦੇ ਮੂਡ 'ਚ ਜਿਹੜੀ ਦਿਖਾਈ ਦੇ ਰਹੀ ਆ ਕਿ ਹਾਂ ਭਈ ਜੇਕਰ ਮੌਜੂਦਾ ਸਮੇਂ ਦੇ ਵਿੱਚ ਅਜੇ ਕਾਂਗਰਸ ਸੱਤਾ ਦੀ ਪ੍ਰਾਪਤੀ ਤੋਂ ਕੋਹਾਂ ਦੂਰ ਆ, ਤੇ ਜੇਕਰ ਅੱਜ ਉਸ ਦਾ ਇਹ ਵਤੀਰਾ ਤਾਂ ਕੱਲ੍ਹ ਨੂੰ ਜਦੋਂ ਸੱਤਾ 'ਚ ਆ ਜਾਊਗੀ ਫਿਰ ਇਹ ਪ੍ਰਧਾਨ ਹੋਣੀ ਜਿਹੜੇ ਨੇ ਉਹ ਕਿਹੋ ਜਿਹਾ ਵਤੀਰਾ ਜਿਹੜਾ ਕਰੇ ਨੇ ਕਰਨਗੇ। ਤੁਸੀਂ ਇਸ ਤੇ ਉਲਟ ਦੇਖ ਲਓ ਕਿ ਜਿਹੜੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਚਰਨਜੀਤ ਸਿੰਘ ਚੰਨੀ ਆ, ਜਦੋਂ ਉਹ ਲੋਕਾਂ ਨੂੰ ਮਿਲਦੇ ਤੇ ਲੋਕਾਂ ਨੂੰ ਹੱਸ ਕੇ ਮਿਲਦੇ ਆ, ਉੱਤਰ ਕੇ ਮਿਲਦੇ ਆ।
ਬਿਲਕੁਲ
ਤੇ ਇਹ ਹੈ ਇੱਕ ਵਤੀਰਾ, ਇਹ ਹੈ ਇੱਕ ਫਰਕ ਮੌਜੂਦਾ ਕਾਂਗਰਸ ਦੇ ਪ੍ਰਧਾਨ ਦਾ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਹਾਲਾਂਕਿ ਦੋਵੇਂ ਕਾਂਗਰਸ ਦੇ ਨੇਤਾ ਨੇ, ਪਰ ਦੋਵਾਂ ਦਾ ਵਤੀਰਾ ਜਿਹੜਾ ਅਲੱਗ-ਅਲੱਗ ਹੈਗਾ। ਜਦੋਂ ਚਰਨਜੀਤ ਸਿੰਘ ਚੰਨੀ ਆਮ ਲੋਕਾਂ ਨੂੰ ਮਿਲਦੇ ਆ ਤਾਂ ਚਾਹੇ ਇਹ ਗੱਲ ਚੱਲਦੀ ਹੈ ਕਿ ਘਰ ਘਰ ਵਿੱਚ ਚੱਲੀ ਗੱਲ ਚੰਨੀ ਕਰਦਾ ਮਸਲੇ ਹਨ, ਤੇ ਬਾਕੀ ਕਾਂਗਰਸ ਦੇ ਪ੍ਰਧਾਨ ਜਦੋਂ ਆਉਂਦੇ ਨੇ, ਆਏ ਕਾਰ ਦੇ ਵਿੱਚ ਆਪਣੀ ਗੱਡੀ 'ਚ ਆਏ, ਪਰ ਨਾ ਸ਼ੀਸ਼ਾ ਖੋਲ੍ਹਿਆ, ਨਾ ਕਿਸੇ ਨੂੰ ਮਿਲੇ, ਫੁੱਲਾਂ ਦੀ ਵਰਖਾ ਵੀ ਸ਼ੀਸ਼ੇ ਦੇ ਉੱਤੇ ਹੋਈ ਤੇ ਜਿਹੜੇ ਉਹਨਾਂ ਦੇ ਗਨਮੈਨ ਸੀ ਟੁੱਟ ਟੁੱਟ ਵਰਕਰਾਂ ਨੂੰ ਪੈਂਦੇ ਗਏ, ਤਾਂ ਉਹਨਾਂ ਦੀ ਨਿਰਾਸ਼ਾ ਜਿਹੜੀ ਸੀ ਉਹ ਵੇਖਣ ਵਾਲੀ ਸੀ। ਬਾਕੀ ਰਾਜਾ ਵੜਿੰਗ ਦੇ ਸੁਭਾਅ ਦਾ ਹਿੱਸਾ ਬਣ ਚੁੱਕਾ ਹੈ, ਸ਼ਾਇਦ ਉਹਨਾਂ ਨੂੰ ਕੋਈ ਟਾਲ ਨਹੀਂ ਸਕਦਾ। ਹੁਣ ਵੇਖਦੇ ਹਾਂ ਕਿ ਅਗਲੇ ਦਿਨਾਂ 'ਚ ਇਹਦੇ ਸੰਬੰਧੀ ਕੀ ਵਾਪਰਦਾ ਜਾਂ ਰਾਜਾ ਵੜਿੰਗ ਦੇ ਸੰਬੰਧੀ ਕੀ ਸਟੇਟਮੈਂਟ ਜਿਹੜੀ ਹੈ ਉਹ ਦਿੰਦੇ।
ਬਿਲਕੁਲ। ਅਣਖ ਸਰ, ਉਧਰ ਬੀਤੇ ਕੱਲ ਅਕਾਲੀ ਦਲ ਕੋਰ ਕਮੇਟੀ ਦੀ ਮੀਟਿੰਗ ਹੋ ਰਹੀ ਸੀ, ਪਰ ਮੀਟਿੰਗ ਦੇ ਚੱਲਦਿਆਂ ਹੀ ਅਚਾਨਕ ਪੂਰੀ ਲੀਡਰਸ਼ਿਪ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਉੱਥੋਂ ਉੱਠ ਪੈਂਦੀ ਹੈ ਤੇ ਡੀਜੀਪੀ ਦੇ ਦਫ਼ਤਰ ਪਹੁੰਚ ਜਾਂਦੀ ਹੈ। ਡੀਜੀਪੀ ਦੇ ਦਫ਼ਤਰ ਪਹੁੰਚ ਕੇ Sukhbir Badal ਦੇ ਵੱਲੋਂ ਸਿੱਧੀ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਵਰਕਰਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰੋ, ਸਿੱਧਾ ਮੇਰੇ ਤੇ ਐਫ ਆਈ ਆਰ ਕਰੋ ਤੇ ਕਾਰਵਾਈ ਕਰੋ। ਕਿਵੇਂ ਦੇਖਦੇ ਹੋ ਕਿ ਜੋ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲਾ ਮਾਮਲਾ, ਉਸ ਦਾ ਸੇਕ ਹੁਣ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਣ ਲੱਗ ਗਿਆ? ਕੀ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਗ੍ਰਿਫਤਾਰੀ ਦਾ ਡਰ ਸਤਾ ਰਿਹਾ ਹੈ ਜਾਂ ਫਿਰ ਇਸ ਮਾਮਲੇ ਦੇ ਵਿੱਚ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ?
ਆ ਦੇਖੋ, ਕੱਲ੍ਹ ਦਾ ਦਿਨ ਜਿਹੜਾ ਬੜਾ ਮਹੱਤਵਪੂਰਨ ਸੀ। ਆਹ ਜਿਹੜੇ ਦੋ ਜਾਂ ਤਿੰਨ ਦਿਨ ਜਿਹੜੇ ਹੋ ਚੁੱਕੇ ਨਾ, ਪੂਰਨ ਤੌਰ ਤੇ ਪੰਜਾਬ ਵਿੱਚ ਅਕਾਲੀ ਸਿਆਸਤ ਜਿਹੜੀ ਗਰਮਾਈ ਹੈ।
ਜੀ।
ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ ਜਿਹੜੀ ਆ ਹੋ ਰਹੀ ਆ ਸਾਰੇ ਪਾਸੇ, ਤੁਸੀਂ ਦੇਖ ਲਓ।
ਹੂੰ
ਐਨ ਉਸੇ ਵਕਤ ਕੋਰ ਕਮੇਟੀ ਮੀਟਿੰਗ ਦਾ ਸੱਦਾ ਆਉਂਦਾ, ਐਮਰਜੈਂਸੀ ਇਹ ਫੋਨ ਗਏ ਸੀ ਜਿਹੜੇ ਕੋਰ ਕਮੇਟੀ ਦੇ ਮੈਂਬਰ ਸੀਗੇ, ਮੀਟਿੰਗ ਆ ਫਲਾਣੇ ਦਿਨ, ਤਾਂ ਉਹ ਮੀਟਿੰਗ 'ਚ ਉਹ ਹਿੱਸਾ ਲੈਣ ਪਹੁੰਚਦੇ ਆ। ਉੱਥੇ ਜੇ ਗੱਲਬਾਤ ਚੱਲੀ ਨਹੀਂ ਹੁੰਦੀ ਤੇ ਫੈਸਲਾ ਕੀਤਾ ਜਾਂਦਾ ਕਿ ਆਪਾਂ ਡੀਜੀਪੀ ਦਫ਼ਤਰ ਪਹੁੰਚਣਾ ਤੇ ਉੱਥੇ ਜਾ ਕੇ ਜਿਹੜੀ ਗੱਲਬਾਤ ਆ ਉਹ ਕਰਨੀ ਹੈ। ਔਰ ਬਕਾਇਦਾ ਤੌਰ ਤੇ ਮੋਹਾਲੀ ਜਾਂ ਦੂਜੇ ਪਾਸੇ ਦੇ ਜਿਹੜੇ ਅਕਾਲੀ ਯੂਥ ਤੇ ਉਹਨਾਂ ਵਰਕਰਾਂ ਨੂੰ ਫੋਨ ਕਰਕੇ ਉੱਥੇ ਸੱਦ ਲਿਆ ਗਿਆ ਕਿ ਇੱਕ ਪੱਕਾ ਧਰਨਾ ਜਿਹੜਾ ਉੱਥੇ ਲਾਉਣਾ ਹੈਗਾ। ਤਾਂ ਸੁਖਬੀਰ ਸਿੰਘ ਬਾਦਲ ਉੱਥੇ ਫਿਰ ਡੀਜੀਪੀ ਆਪਣੀ ਕੋਰ ਕਮੇਟੀ ਨਾਲ ਜਾਂਦੇ ਆ ਔਰ ਉੱਥੇ ਜਾ ਕੇ ਗੱਲਬਾਤ ਕਰਦੇ ਆ ਤੇ ਇਹ ਕਹਿੰਦੇ ਆ ਕਿ ਤੁਸੀਂ ਵਰਕਰਾਂ ਨੂੰ ਔਰ ਬਕਾਇਦਾ ਤੌਰ ਤੇ ਸੀ ਏ ਦੀ ਗੱਲ ਕਰਦੇ, ਉਹਨੂੰ ਤੰਗ ਪਰੇਸ਼ਾਨ ਕਰਨ ਦੀ ਬਜਾਏ ਸਿੱਧਾ ਤੁਸੀਂ ਸਾਡੇ ਮੇਰੇ ਤੇ ਪਰਚਾ ਦਰਜ ਕਰੋ, ਮੈਂ ਤਿਆਰ ਹਾਂ, ਮੈਂ ਇਹ ਲੜਾਈ ਝਗੜਨ ਨੂੰ ਤਿਆਰ ਹੈਗਾ। ਉਸ ਤੋਂ ਮਗਰੋਂ ਕਹਿੰਦੇ ਨੇ ਕਿ ਉਹ ਡੀਜੀਪੀ ਨਾਲ ਵਨ ਟੂ ਵਨ ਮੀਟਿੰਗ ਵੀ ਬੰਦ ਕਮਰੇ 'ਚ ਹੁੰਦੀ ਹੈ। ਹੁਣ ਉਸ ਮੀਟਿੰਗ 'ਚ ਕੀ ਹੋਇਆ ਇਹਦੇ ਸੰਬੰਧੀ ਤਾਂ ਉਹੀ ਜਾਣਦੇ ਆ, ਜਾਂ ਡੀਜੀਪੀ ਸਾਹਿਬ ਜਾਣਦੇ ਆ ਤੇ ਜਾਂ ਸੁਖਬੀਰ ਸਿੰਘ ਬਾਦਲ ਜਾਣਦੇ ਆ। ਫਿਰ ਬਾਅਦ ਵਿੱਚ ਉਹ ਧਰਨਾ ਤਾਂ ਨਹੀਂ ਹੁੰਦਾ, ਪਰ ਬਾਅਦ 'ਚ ਆਣ ਕੇ ਪ੍ਰੈਸ ਨੂੰ ਮੁਖਾਤਬ ਹੁੰਦੇ ਆ। ਤਾਂ ਜਦੋਂ ਪ੍ਰੈਸ ਨੂੰ ਮੁਖਾਤਬ ਹੁੰਦੇ ਤੇ ਪ੍ਰੈਸ ਤੇ ਨੂੰ ਆਣ ਕੇ ਉਹ ਇਹੋ ਗੱਲਾਂ ਕਰਦੇ ਆ ਕਿ ਹਾਂ ਭਈ ਸਤਿੰਦਰ ਕੋਹਲੀ ਨੂੰ ਵੀ ਆਧਾਰ ਬਣਾਇਆ। ਉਹਨਾਂ ਨੇ ਕਿਹਾ ਕਿ ਹੋਰ ਜਿਹੜੇ ਲੁਧਿਆਣੇ ਦੇ ਜਿਹੜੇ ਐਸਐਸਓ ਜਿਹੜੇ ਹਨ ਸੀਏ ਨੇ, ਉਹਨਾਂ ਕੋਲੋਂ ਵੀ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਉਹਨਾਂ ਨਾਲ ਸੰਬੰਧਿਤ ਨੇ ਉਹ ਲਈਆਂ ਜਾ ਰਹੀਆਂ ਨੇ ਤੇ ਉਹ ਕਈਆਂ ਤੇ ਇਸ ਤਰ੍ਹਾਂ ਲੱਗਦਾ ਕਿ ਉਹਨਾਂ ਦੇ ਬੈਂਕ ਅਕਾਊਂਟ ਵੀ ਖੰਗਾਲੇ ਜਾ ਰਹੇ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਹਾਂ ਵੀ ਮੈਨੂੰ ਕੋਈ ਖਤਰਾ ਨਹੀਂ, ਇਹ ਕਹਿੰਦੇ ਕਿ ਸੁੱਖ ਵਿਲਾਸ ਢਾਉਣਾ ਹੈ ਫਿਰ ਢਾਹ ਦਿਓ, ਮੈਨੂੰ ਇਹਦੇ ਨਾਲ ਕੋਈ ਸਮੱਸਿਆ ਨਹੀਂ ਹੈ, ਮੇਰਾ ਸਭ ਕੁਝ ਲੀਗਲੀ ਆ। ਹੁਣ ਰੱਖੜਾ ਜੀ ਪ੍ਰਸ਼ਨ ਇਹ ਬਣਦਾ ਕਿ ਜੇ ਸਭ ਕੁਝ ਠੀਕ ਆ ਤਾਂ ਫਿਰ ਤੁਹਾਨੂੰ ਫਿਕਰ ਕਿਸ ਗੱਲ ਦਾ?
ਬਿਲਕੁਲ।
ਫਿਰ ਤੁਹਾਨੂੰ ਪੂਰੀ ਕੋਰ ਕਮੇਟੀ ਲੈ ਕੇ ਉੱਥੇ ਜਾਣ ਦਾ ਮਤਲਬ ਕੀ? ਕਿਉਂ ਤੁਸੀਂ ਜਾਂਦੇ? ਜੇ ਤੁਹਾਡਾ ਸਾਰਾ ਇੱਕ ਨੰਬਰ ਦਾ ਹੈ, ਤੁਹਾਡਾ ਕਿਸੇ ਕਿਸਮ ਦਾ ਕੋਈ ਲੂਪ ਹੋਲ ਨਹੀਂ, ਤਾਂ ਫਿਰ ਠੀਕ ਆ, ਫਿਰ ਸਿੱਟ ਨੂੰ ਕਾਰਵਾਈ ਕਰਨ ਦਿਓ। ਜੋ ਸਿੱਟ ਸਤਿੰਦਰ ਕੋਹਲੀ ਨੂੰ ਫੜਦੀ ਹੈ ਜਾਂ ਕਿਸੇ ਨੂੰ ਫੜੇ ਜਾਂ ਕਿਸੇ ਨੂੰ ਫੜੇ, ਮੁੱਦਾ ਤਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗੁੰਮ ਹੁੰਦਾ ਆ। ਤੇ ਜੇਕਰ ਸੁਖਬੀਰ ਸਿੰਘ ਬਾਦਲ ਇਸ ਮਸਲੇ ਨੂੰ ਆਪਣੇ ਨਾਲ ਜੋੜ ਕੇ ਕਿਸੇ ਨੂੰ ਹੋਰ ਰੰਗਤ ਦੇਣਾ ਚਾਹੁੰਦੇ ਆ ਤੇ ਦੂਜੇ ਪਾਸੇ ਇਹ ਵੀ ਨਾਲ ਕਹਿੰਦੇ ਆ ਕਿ ਮੈਨੂੰ ਕੋਈ ਡਰ ਨਹੀਂ, ਤਾਂ ਫਿਰ ਇਹ ਜਾਂਚ ਹੋ ਜਾਣੀ ਚਾਹੀਦੀ ਹੈ, ਦੁੱਧ ਤੇ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਜਾਣਾ ਚਾਹੀਦਾ। ਜਦੋਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਹੁੰਦੀ ਹੈ, ਚਾਹੇ ਅਕਾਲੀ ਦਲ ਦੇ ਬੁਲਾਰੇ ਹੋਣ ਤੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਭਾਈ ਇੱਛਾ ਸਿੰਘ ਐਡਵੋਕੇਟ ਦੀ ਰਿਪੋਰਟ ਦਾ ਹਵਾਲਾ ਦੇ ਕੇ ਗੱਲ ਨੂੰ ਘੱਟੇ ਕੌਡੇ 'ਚ ਰੋਲਣ ਦਾ ਯਤਨ ਕਰਦੇ ਆ, ਜਦੋਂ ਕਿ ਹਰ ਨਾਨਕ ਨਾਮ ਲੇਵਾ ਸਿੱਖ ਇਹ ਗੱਲ ਜਾਣਨਾ ਚਾਹੁੰਦਾ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਗਏ ਕਿੱਥੇ। ਤੇ ਦੂਜੇ ਪਾਸੇ ਜੇਕਰ ਹੁਣ ਸਿੱਟ ਕਰਦੀ ਤੇ ਫਿਰ ਤੁਹਾਨੂੰ ਕੀ ਇਤਰਾਜ਼ ਆ? ਤੇ ਜੇਕਰ ਤੁਸੀਂ ਕਹਿੰਦੇ ਜੇ ਕਿ ਤੁਹਾਡਾ ਸਾਰਾ ਕੁਝ ਠੀਕ ਆ ਤੇ ਫਿਰ ਤੁਹਾਨੂੰ ਡਰਨ ਦੀ ਕੀ ਲੋੜ ਆ? ਫਿਰ ਡੀਜੀਪੀ ਦੇ ਉੱਤੇ ਤੁਸੀਂ ਕਾਹਦੇ ਵਾਸਤੇ ਗਏ ਸੀਗੇ ਸਾਨੂੰ ਅਰੈਸਟ ਕਰ ਦਿਓ?
ਬਿਲਕੁਲ।
ਇਹ ਤਾਂ ਉਹੀ ਹੋਇਆ ਨਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਰਾਜਕਾਲ ਦੇ ਵਿੱਚ ਜਦੋਂ ਬਰਗਾੜੀ ਜਾਂ ਬਹਿਬਲ ਕਲਾਂ ਤੇ ਗੋਲੀकांड ਦੀ ਜਾਂਚ ਚੱਲ ਰਹੀ ਸੀ, ਤਾਂ ਉਸ ਮੌਕੇ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ ਝੋਲਾ ਫੜ ਕੇ ਉਹ ਚੰਡੀਗੜ੍ਹ ਆਪੇ ਆ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਕੋਲ, ਜੇ ਮੈਂ ਗਲਤ ਨਾ ਹੋਵਾਂ, ਕਿ ਹਾਂਜੀ ਜਿਹੜੀ ਤੁਸੀਂ ਜਾਂਚ ਕਰਦੇ ਤੁਸੀਂ ਕਰ ਲਓ। ਤੇ ਇਹ ਉਸੇ ਤਰੀਕੇ ਨਾਲ ਜਿਸ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਵੀ ਮਤਲਬ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਕਈ ਲੀਡਰ ਜਿਹੜੇ ਆ ਉਹ ਜਾਂਦੇ ਰਹੇ, ਇਹੋ ਜਿਹੇ ਚੱਕਰ ਜਿਹੜੇ ਉਹ ਮਤਲਬ ਗੱਲਬਾਤ ਜਿਹੜੀ ਜਿਸ ਤਰੀਕੇ ਦੀ ਹੋਈ, ਤਾਂ ਪ੍ਰਸ਼ਨ ਇਹ ਬਣਦਾ ਕਿ ਜੇਕਰ ਤੁਸੀਂ ਠੀਕ ਜੇ ਤਾਂ ਫਿਰ ਤੁਹਾਨੂੰ ਡਰਨ ਦੀ ਲੋੜ ਕੀ?
ਪਰ ਹੁਣ ਮੁੱਦਾ ਇਹ ਆ, ਮੈਨੂੰ ਜੋ ਇਹ ਜੋ ਲੱਗਦਾ ਕਿ ਉਹ ਇਹ ਤੁਸੀਂ ਟਾਈਮਿੰਗ ਦੇਖੋ, ਜਿਹੜੀ ਟਾਈਮਿੰਗ ਆ ਕਿ ਇੱਕ ਪਾਸੇ ਤਾਂ ਕੱਲ੍ਹ ਦਾ ਜਾਂ ਪਰਸੋਂ ਦਾ ਬਿਕਰਮ ਸਿੰਘ ਮਜੀਠੀਆ ਬਿਕਰਮ ਸਿੰਘ ਮਜੀਠੀਆ ਜਿਹੜੀ ਹੋਈ ਪਈ ਆ, ਜੇਕਰ ਇਹੋ ਹੀ ਵਰਤਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਕਰਦਾ ਹੁੰਦਾ, ਕਿਉਂਕਿ ਇਹ ਕੱਲ੍ਹ ਦੀ ਗੱਲ ਤਾਂ ਹੈ ਨਹੀਂ ਕਿ ਜੋ ਕੁਝ ਸਤਿੰਦਰ ਸਿੰਘ ਕੋਹਲੀ ਦਾ ਪ੍ਰੋਡਕਸ਼ਨ ਵਾਰੰਟ ਤੇ ਲਿਆ ਗਿਆ ਜਾਂ ਹੋਰ ਕੁਝ ਹੋਇਆ, ਇਹ ਇੱਕ ਦਿਨ ਦੀਆਂ ਕਾਰਵਾਈਆਂ ਤਾਂ ਨਹੀਂ ਆ, ਇਹ ਤਾਂ ਕਿੰਨੇ ਦਿਨਾਂ ਤੋਂ ਕੁਝ ਵਾਪਰਦਾ ਪਿਆ।
ਜੀ, ਬਿਲਕੁਲ ਬਿਲਕੁਲ
ਤਾਂ ਫਿਰ ਜੇਕਰ ਡੀਜੀਪੀ ਦੇ ਦਫ਼ਤਰ 'ਚ ਧਰਨਾ ਦੇਣਾ ਸੀ ਤੇ ਦੋ ਦਿਨ ਪਹਿਲਾਂ ਵੀ ਜਾਂ ਚਾਰ ਦਿਨ ਪਹਿਲਾਂ ਵੀ ਦਿੱਤਾ ਜਾ ਸਕਦਾ ਹੈ। ਮਤਲਬ ਇਹਦੇ ਪਿੱਛੇ ਤਾਂ ਕਈ ਪ੍ਰਸ਼ਨ ਇਹ ਵੀ ਪੈਦਾ ਹੁੰਦੇ ਆ ਕਿ ਜਿਸ ਤਰੀਕੇ ਨਾਲ ਇਸ ਵੇਲੇ ਲਾਈਮਲਾਈਟ ਦੇ ਵਿੱਚ ਕੇਵਲ ਸਿੰਘ ਬਿਕਰਮ ਸਿੰਘ ਮਜੀਠੀਆ ਬਿਕਰਮ ਸਿੰਘ ਮਜੀਠੀਆ ਜਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ ਜਿਹੜੀ ਚੱਲਦੀ ਪਈ ਆ, ਸ਼ਾਇਦ ਇਹ ਢੁਕਵਾਂ ਮੌਕਾ ਆ ਕਿ ਹਾਂ ਭਾਈ ਜੇਕਰ ਇਹਨਾਂ ਬੰਦੇ ਦਾ ਕੱਦ ਜਿਹੜਾ ਉਹ ਉੱਥੋਂ ਤੱਕ ਨਾ ਪਹੁੰਚੇ, ਉਸ ਵੇਲੇ ਜਿਹੜਾ ਇੱਕ ਫਿਲਰ ਆ ਸੁਖਬੀਰ ਸਿੰਘ ਬਾਦਲ ਨੂੰ ਸੁੱਟ ਦਿੱਤਾ ਜਾਂਦਾ। ਹੁਣ ਤੁਸੀਂ ਦੇਖ ਲਓ ਕੱਲ੍ਹ ਦੀਆਂ ਚਰਚਾਵਾਂ ਜਿਹੜੀਆਂ ਨੇ, ਖਬਰਾਂ ਜਿਹੜੀਆਂ Breaking News ਜਿਹੜੀਆਂ ਕੇਵਲ ਸੁਖਬੀਰ ਸਿੰਘ ਬਾਦਲ ਦੀਆਂ ਚੱਲਦੀਆਂ ਪਈਆਂ ਨੇ, ਬਿਕਰਮ ਸਿੰਘ ਮਜੀਠੀਆ ਜਿਹੜਾ ਹੁਣ ਨੰਬਰ ਸੈਕਿੰਡ ਤੇ ਚੱਲਣ ਡੇ, ਹੁਣ ਖਬਰ ਜਿਹੜੀ ਉਹ ਕੋਈ ਨਹੀਂ ਹੈਗੀ। ਤੋ ਕਈ ਪ੍ਰਸ਼ਨ ਇਹ ਵੀ ਹਨ ਕਿ ਕੀ ਵੀ ਇਹ ਟਾਈਮਿੰਗ ਜਿਹੜੀ ਹੈ ਇਹ ਜਾਣਬੁੱਝ ਕੇ ਤਾਂ ਨਹੀਂ ਇਹ ਜਿਹਾ ਕੀਤਾ ਗਿਆ। ਪਰ ਪ੍ਰਸ਼ਨ ਤਾਂ ਇਹ ਮੁੱਕਦਾ ਕਿ ਜੇਕਰ ਸਭ ਕੁਝ ਤੁਹਾਡਾ ਠੀਕ ਆ, ਜੇ ਤੁਹਾਨੂੰ ਕਿਸੇ ਵੀ ਚੀਜ਼ ਦਾ ਕੋਈ ਲੂਪਹੋਲ ਨਹੀਂ ਆ, ਤਾਂ ਫਿਰ ਚੀਜ਼ ਦਾ ਡਰ ਕੀ?
ਬਿਲਕੁਲ
ਤਾਂ ਹਰ ਨਾਨਕ ਨਾਮ ਲੇਵਾ ਸਿੱਖ ਇਹ ਜਾਣਨਾ ਚਾਹੁੰਦਾ ਕਿ ਤਿੰਨ ਸੌ ਅਠਾਈ ਸਰੂਪ ਗਏ ਕਿੱਥੇ। ਤਾਂ ਬਾਕੀ ਹੁਣ ਸੁਖਬੀਰ ਸਿੰਘ ਬਾਦਲ ਇਹ ਇੱਕ ਪ੍ਰੈਸ਼ਰ ਦੀ ਨੀਤੀ ਹੈਗੀ ਆ, ਹੋ ਸਕਦਾ ਕਿ ਵਰਕਰਾਂ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਬਾਕੀ ਜੇਕਰ ਇਹ ਤੁਹਾਡਾ ਨਿੱਜੀ ਮਸਲਾ ਤਾਂ ਫਿਰ ਪੰਥ ਤੇ ਤੁਹਾਡੇ ਨਾਲ ਨਹੀਂ ਨਾ ਹੈਗਾ, ਫਿਰ ਪੰਥ ਇਹ ਨਿੱਜੀ ਮਸਲਾ ਤਾਂ ਫਿਰ ਕੋਰ ਕਮੇਟੀ ਨੂੰ ਲੈ ਕੇ ਜਾਣ ਦੀ ਕੀ ਲੋੜ ਹੈ, ਫਿਰ ਸਿੱਧੀ ਤੁਸੀਂ ਗੱਲ ਕਰੋ।
ਬਿਲਕੁਲ
ਜੇਕਰ ਉਹ ਤੁਹਾਡੇ ਇਹ ਅਕਾਊਂਟ ਖੰਗਾਲੇ ਜਾ ਰਹੇ ਜਾਂ ਤੁਹਾਨੂੰ ਪੁਲਿਸ, ਤੁਹਾਨੂੰ ਲੱਗਦਾ ਕਿ ਤੁਹਾਨੂੰ ਪੁਲਿਸ ਤੁਹਾਡੇ ਨਿੱਜੀ ਪੱਧਰ ਦੀ ਗੱਲ ਆ, ਉਹ ਕੌਮ ਦੀ ਜਾਂ ਪਾਰਟੀ ਦੀ ਗੱਲ ਤਾਂ ਨਹੀਂ ਹੈਗੀ, ਫਿਰ ਕੋਰ ਕਮੇਟੀ ਦੇ ਮੈਂਬਰ ਉੱਥੇ ਕਾਹਦੇ ਵਾਸਤੇ ਜਾਂਦੇ? ਫਿਰ ਸੁਖਬੀਰ ਸਿੰਘ ਬਾਦਲ ਜਾਵੇ ਉੱਥੇ, ਇਕੱਲੇ ਜਾਂਦੇ। ਪਰ ਕੋਰ ਕਮੇਟੀ ਨੂੰ ਲੈ ਕੇ ਇੱਕ ਕਿਸਮ ਦਾ ਇੱਕ ਪ੍ਰੈਸ਼ਰਾਈਜ਼ ਕਰਨ ਦਾ ਤਰੀਕਾ ਜਿਹੜਾ ਉਹ ਕੀਤਾ ਗਿਆ। ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜੇ ਸ਼ੰਕੇ ਜਿਹੜੇ ਨੇ ਉਹ ਨੇ ਕਿ ਅਸਲ ਇਹਦੇ ਪਿੱਛੇ ਕਹਾਣੀ ਕੀ ਆ, ਕੀ ਵਾਕਿਆ ਸਰਕਾਰ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰਨ ਦੇ ਮੂਡ 'ਚ ਆ, ਇਸ ਗੱਲ ਦਾ ਪਤਾ ਲੱਗ ਚੁੱਕਾ, ਕਿਉਂਕਿ ਪੁਲਿਸ ਅਫਸਰ ਤੇ ਜਿਹੜੇ ਲਾਏ ਨੇ ਉਹੀ ਨੇ ਜਿਹੜੇ ਜਦੋਂ ਇਹ ਗ੍ਰਹਿ ਮੰਤਰੀ ਸਨ ਉਦੋਂ ਸਾਰਾ ਕੁਝ ਉਹਨਾਂ ਦੇ ਹੁੰਦੇ ਆ। ਹੋ ਸਕਦਾ ਕਿ ਇਹਨਾਂ ਨੂੰ ਜਾਣਕਾਰੀ ਹੋਵੇ ਜਿਸ ਤਰੀਕੇ ਦੀ ਉਹਨਾਂ ਨੇ ਕੱਲ੍ਹ ਖਦਸ਼ੇ ਜ਼ਾਹਿਰ ਕੀਤੇ। ਪਰ ਗੱਲ ਇਹ ਹੈਗੀ ਕਿ ਜਦੋਂ ਤੁਹਾਡਾ ਸਾਰਾ ਕੁਝ ਠੀਕ ਆ ਤਾਂ ਫਿਰ ਡਰਨ ਦੀ ਲੋੜ ਕਿਉਂ? ਪ੍ਰਸ਼ਨ ਇੱਥੇ ਮੁੱਕਦਾ ਹੈ। ਬਾਕੀ ਇਹਦੇ ਪਿੱਛੇ ਦੇਖਦੇ ਹਾਂ ਅਗਲੇ ਦਿਨਾਂ 'ਚ ਜਿਹੜੀ ਸਿਆਸਤ ਆ ਉਹ ਕੀ ਰੰਗ ਵਿਖਾਉਂਦੀ ਹੈ।
ਬਿਲਕੁਲ। ਅਣਖ ਸਰ, ਉਧਰ ਦੂਜੇ ਪਾਸੇ ਸੀਏ ਸਤਿੰਦਰ ਕੋਹਲੀ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਲਿਆ ਗਿਆ, ਉਧਰੋਂ ਵੀ ਕੋਈ ਸੁਰਾਗ ਮਿਲਣ ਦੀ ਸੰਭਾਵਨਾ ਜੀ?
ਦੇਖੋ ਜੀ, ਸਿੱਟ ਜਿਹੜੀ ਜਾਂਚ ਜਿਹੜੀ ਕਰ ਰਹੀ ਆ ਉਹ ਤੇ ਕਈ ਤਰੀਕੇ ਨਾਲ ਕਰ ਰਹੀ ਆ। ਹੁਣ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਇਸ ਗੱਲ ਤੇ ਜਿਹੜੇ ਡਰ ਵਿਅਕਤ ਕਰਦੇ ਆ ਕਿ ਹਾਂ ਭਈ ਇਹ ਜਾਂਚ ਕਿਸੇ ਹੋਰ ਮਸਲੇ ਦਾ ਜਾ ਰਹੀ, ਹੁਣ ਸਤਿੰਦਰ ਕੋਹਲੀ ਨੂੰ ਪ੍ਰੋਡਕਸ਼ਨ ਵਾਰੰਟ ਜਾਂ ਪੁਲਿਸ ਰਿਮਾਂਡ ਜਿਹੜਾ ਲਿਆ ਗਿਆ ਤੇ ਕੁਦਰਤੀ ਤੌਰ ਤੇ ਆਹ ਸੇਕ ਤਾਂ ਜਿਹੜਾ ਉਹ ਦੂਜੇ ਪਾਸੇ ਜਾਵੇਗਾ ਜਾਵੇਗਾ, ਤਾਂ ਹੀ ਇਹ ਜਿਹੜੀ ਕਾਰਵਾਈ ਇਹ ਕੱਲ੍ਹ ਜਿਹੜੀ ਸਰਦਾਰ ਸੁਖਬੀਰ ਸਿੰਘ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਵੱਲੋਂ ਜਿਹੜੀ ਉਹ ਕੀਤੀ ਗਈ ਆ, ਨਹੀਂ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਸਤਿੰਦਰ ਕੋਹਲੀ ਤਾਂ ਅੱਗੇ ਉਹਨਾਂ ਦੇ ਰਡਾਰ ਤੇ ਹੈ ਹੀ ਹੈ। ਬਾਕੀ ਦੇਖਦੇ ਅਗਲੇ ਦਿਨਾਂ 'ਚ ਕੀ ਵਾਪਰਦਾ।
ਬਿਲਕੁਲ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।